ਪੰਜਾਬ ਵਿਧਾਨ ਸਭਾ ਦਾ ਇੱਕ ਇਤਿਹਾਸਕ ਇੱਕ ਦਿਨਾ ਸੈਸ਼ਨ ਜੋ ਵਿਸ਼ੇਸ਼ ਤੌਰ ਤੇ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੁਲਾਇਆ ਗਿਆ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਨੇ, ਉਸੇ ਸਿਲਸਿਲੇ ਦੇ ਵਿੱਚ ਹੀ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਨੂੰ ਵਿਸਤਾਰ ਸਹਿਤ ਸਾਰੇ ਵਿਧਾਇਕਾਂ ਨੇ, ਸਾਰੇ ਪਵਿੱਤਰ ਮੁਕੱਦਸ ਹਾਊਸ ਦੇ ਮੈਂਬਰਾਂ ਨੇ ਵਿਚਾਰਿਆ, ਸਜਦਾ ਕੀਤਾ, ਨਤਮਸਤਕ ਕੀਤਾ ਆਪਣੇ ਆਪਣੇ ਤਰੀਕੇ ਨਾਲ। ਔਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਵਿਧਾਨ ਸਭਾ ਚੱਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਈ ਤੇ ਉਹਦਾ ਮਕਸਦ ਗੁਰੂ ਸਾਹਿਬ ਨੂੰ, ਉਹਨਾਂ ਦੇ ਬਲੀਦਾਨ ਨੂੰ ਨਤਮਸਤਕ ਹੋਣਾ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਾ, ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਪਹੁੰਚਾਉਣਾ। ਤੇ ਬਹੁਤ ਇਤਿਹਾਸਕ ਫੈਸਲਿਆਂ ਦੀ ਉਡੀਕ ਸੀ। ਬੜੇ ਚਿਰਾਂ ਤੋਂ, ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਜਦੋਂ ਤੋਂ ਇਹ ਮੰਗ ਚੱਲੀ ਆਉਂਦੀ ਸੀ। ਤਿੰਨ ਤਖਤ ਜਿਹੜੇ ਨੇ ਉਹ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਮੌਜੂਦ ਨੇ। ਸ਼੍ਰੀ ਅਕਾਲ ਤਖਤ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਵਿਖੇ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜਿਸ ਧਰਤੀ ਤੇ ਆਪਾਂ ਇਸ ਵਕਤ ਖੜੇ ਹਾਂ ਅਨੰਦਪੁਰ ਸਾਹਿਬ ਵਿਖੇ, ਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ। ਦੋ ਤਖਤ ਜਿਹੜੇ ਪੰਜਾਬ ਤੋਂ ਬਾਹਰ ਨੇ, ਜਿਹਦੇ ਚ ਤਖਤ ਸ਼੍ਰੀ ਪਟਨਾ ਸਾਹਿਬ ਤੇ ਤਖਤ ਸ਼੍ਰੀ ਹਜੂਰ ਸਾਹਿਬ। ਸੋ ਤਿੰਨਾਂ ਤਖਤਾਂ ਨੂੰ ਅੱਜ ਇੱਕ ਇਤਿਹਾਸਕ ਫੈਸਲੇ ਰਾਹੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੈ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕਰਕੇ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ, ਜਿਹਦੇ ਵਿੱਚ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਤੇ ਦਰਬਾਰ ਸਾਹਿਬ ਦਾ ਜਿਹੜਾ ਗਲਿਆਰਾ ਹੈ, ਜੋ ਕਿ ਅਧਿਕਾਰਿਕ ਤੌਰ ਤੇ ਭਾਵੇਂ ਉੱਥੇ ਕੁਝ ਲੋਕਾਂ ਨੇ ਆਪਣੀ ਸ਼ਰਧਾ ਮੁਤਾਬਕ ਆਪਣੇ ਜ਼ਮੀਰ ਜਾਂ ਆਪਣੀ ਆਤਮਾ ਦੀ ਆਵਾਜ਼ ਸੁਣ ਕੇ ਉੱਥੇ ਕੋਈ ਜ਼ਿਆਦਾ ਮੀਟ, ਸ਼ਰਾਬ ਜਾਂ ਕੋਈ ਤੰਬਾਕੂ ਜਾਂ ਕੋਈ ਇਸ ਤਰ੍ਹਾਂ ਦੀ ਵਿਕਰੀ ਨਹੀਂ ਹੁੰਦੀ, ਪਰ ਫਿਰ ਵੀ ਅਧਿਕਾਰਿਕ ਦਰਜਾ ਨਹੀਂ ਸੀ ਕੋਈ। ਸੋ ਅਧਿਕਾਰਿਕ ਤੌਰ ਤੇ ਗਲਿਆਰੇ ਦਾ ਜਿਹੜਾ ਏਰੀਆ, ਜਿਹਨੂੰ ਵਾਲ ਸਿਟੀ ਵੀ ਕਹਿ ਦਿੰਦੇ ਆ, ਉਹ ਤੇ ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ, ਸੋ ਤਿੰਨੋਂ ਤਖਤਾਂ ਦਾ ਜਿਹੜਾ ਅੱਜ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹਨੂੰ ਦੇਣ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ, ਤਾਂ ਕਿ ਦੁਨੀਆ ਦੇ ਵਿੱਚ ਇਹ ਪਤਾ ਲੱਗੇ ਕਿ ਦੇਖੋ, ਉਹਨਾਂ ਕੋਲ ਇੱਕ ਵੈਟੀਕਨ ਸਿਟੀ ਹੈ, ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਉਹਨੂੰ ਇੱਕ ਸਿਟੀ ਨੂੰ ਫੈਲਾਇਆ ਹੋਇਆ। ਸਾਡੇ ਕੋਲ ਤਾਂ ਪੈਰ ਪੈਰ ਤੇ ਵੈਟੀਕਨ ਹੈ, ਸਾਡੇ ਕੋਲ ਪੈਰ ਪੈਰ ਤੇ ਕੁਰਬਾਨੀਆਂ ਨੇ ਸਾਡੀਆਂ। ਸੋ ਅਸੀਂ ਇਹ ਉਹਨਾਂ ਪਵਿੱਤਰ ਸ਼ਹਿਰਾਂ 'ਚ ਵਸਦੇ ਲੋਕਾਂ ਦੇ ਸਹਿਯੋਗ ਦੀ ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਸ਼ਹਿਰਾਂ ਦੇ ਵਿਕਾਸ, ਸਫਾਈ ਤੇ ਹੋਰ ਧਾਰਮਿਕ ਟੂਰਿਜ਼ਮ ਵਾਸਤੇ ਖੁੱਲੇ ਫੰਡ ਜਿਹੜੇ ਉਹ ਤਿੰਨਾਂ ਸ਼ਹਿਰਾਂ ਨੂੰ ਮੁਹੱਈਆ ਕਰਾਏ ਜਾਣਗੇ, ਤਾਂ ਕਿ ਜਦੋਂ ਕੋਈ ਵਿਦੇਸ਼ਾਂ ਤੋਂ ਜਾਂ ਕੋਈ ਦੇਸ਼ਾਂ ਤੋਂ ਆਵੇ ਤੇ ਉਹ ਜਾ ਕੇ ਆਪਣੀ ਜ਼ਰੂਰ ਗੱਲ ਕਰੇ ਕਿ ਤਿੰਨ ਸ਼ਹਿਰ ਦੇਖੇ ਜਿੱਥੇ ਇੱਕ ਗੁਰੂ ਸਾਹਿਬ ਦੀ ਅਲੌਕਿਕ ਸ਼ਕਤੀ ਹੈ ਕਿ ਉਹ ਉਹ ਸ਼ਹਿਰ ਜਿਹੜੇ ਨੇ ਘੁੱਗ ਵਸਦੇ ਨੇ ਤੇ ਉਹਨਾਂ ਸ਼ਹਿਰਾਂ 'ਚ ਜਾ ਕੇ ਮਨ ਨੂੰ ਸਕੂਨ ਤੇ ਸ਼ਾਂਤੀ ਮਿਲਦੀ ਹੈ। ਸੋ ਮੈਂ ਸਪੀਕਰ ਸਾਹਿਬ ਦਾ, ਸਾਰੇ ਸਦਨ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਗੈਲਰੀ ਦੇ ਵਿੱਚ ਬਹੁਤ ਸਾਰੇ ਮਹਾਂਪੁਰਸ਼, ਬਹੁਤ ਸਾਰੀਆਂ ਸੰਪਰਦਾਵਾਂ ਦੇ ਮੁਖੀ, ਬਹੁਤ ਸਾਰੇ ਸਮਾਜਿਕ ਕਾਰਕੁਨ, ਅਰਵਿੰਦ ਕੇਜਰੀਵਾਲ ਸਾਹਿਬ ਆਪਣੇ ਪਰਿਵਾਰ ਸਮੇਤ ਪਿਛਲੇ ਦੋ ਦਿਨਾਂ ਤੋਂ ਆਏ ਹੋਏ ਨੇ ਔਰ ਚੱਲ ਰਹੇ ਨੇ ਸਮਾਗਮ ਤੇ ਕੱਲ ਨੂੰ ਸਮਾਪਤੀ ਦੇ ਭੋਗ ਨੇ। ਤੇ ਅਸੀਂ ਕਿਸਮਤ ਵਾਲੇ ਸਮਝਦੇ ਆਪਣੇ ਆਪ ਨੂੰ ਕਿ ਸਾਨੂੰ ਇਸ ਸੇਵਾ ਦੇ ਵਿੱਚ ਥੋੜਾ ਜਿਹਾ ਹਿੱਸਾ ਪਾਉਣ ਦਾ ਮੌਕਾ ਮਿਲਿਆ। ਤੇ ਮੈਂ ਕਿਉਂਕਿ ਅੱਜ ਕੋਈ ਹੋਰ ਰਾਜਨੀਤਿਕ ਵਿਸ਼ਾ ਨਹੀਂ ਵਿਚਾਰਿਆ ਗਿਆ, ਇਸੇ ਕਰਕੇ ਹੀ ਅਸੀਂ ਪਹਿਲਾਂ ਹੀ ਇਹ ਜਿਹੜਾ ਏਜੰਡੇ ਦੇ ਵਿੱਚ ਪਾਇਆ ਸੀ ਕਿ ਕੋਈ ਇੱਥੇ ਅੱਜ ਕੋਈ ਇੱਕ ਦੂਜੇ ਤੇ ਤਾਨੇ ਮਿਹਣੇ ਉਹਦੇ ਵਾਸਤੇ ਮਨ 'ਚ ਹੋਰ ਹੈਗੇ ਨੇ ਬਥੇਰੇ, ਰਾਜਨੀਤਿਕ ਲੜਾਈਆਂ ਬਾਅਦ 'ਚ ਲੜ ਲਾਂਗੇ, ਪਰ ਗੁਰੂ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਜਿਹੜੀ ਹੈ ਉਹਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਜਿਹੜੀ ਮਨੁੱਖੀ ਅਧਿਕਾਰਾਂ ਦੇ ਵਾਸਤੇ ਜਿਹੜਾ ਤਿਆਗ ਉਹਨਾਂ ਨੇ ਕੀਤਾ ਉਹਨੂੰ ਆਪਾਂ ਸਾਝਾ ਕਰ ਸਕੀਏ।
सर, क्या आप आपका भी उनका साथ कोई वाक्या है, कोई इंसिडेंट आप उनके उनके साथ कोई साझा किया?
मुझे अभी आपकी वजह से मुझे पता चला है कि पंजाबी जो जिन्होंने बॉलीवुड में बहुत बड़े नाम कमाए, उनमें से धर्म जी, प्यार से धर्म जी बोलते थे, वो आज इस दुनिया में नहीं रहे। परमात्मा उनकी आत्मा को शांति दे। उन्होंने एक छोटे से गांव से उठकर जिस बड़ी इंडस्ट्री में जहां बड़ी मुश्किल से पांव जमाने पड़ते हैं, वहां जाके फुटपाथ पर रह के, मेरे साथ बहुत सी यादें उनकी जुड़ी हुई हैं। मेरे बड़े अच्छे, वैसे तो मेरे फादर फिगर में, लेकिन मेरे साथ दोस्तों के जैसे ही रहते थे। हमने एक, एक दो पिक्चरों में इकट्ठे काम भी किया था और उन पे तो सारी दुनिया को ही दुख होगा, क्योंकि वो एक ऐसी पहचान थे पंजाब की कि जहां भी जाते थे लोग सत श्री अकाल, बोले सो निहाल और धर्म भाजी के नाम से बुलाते थे। तो आज
ਸੀਐਮ ਸਾਹਿਬ, ਤੁਸੀਂ ਸੱਦਾ ਤਾਂ ਸਾਰਿਆਂ ਨੂੰ ਦਿੱਤਾ ਸੀਗਾ, ਪਰ ਕੇਂਦਰ ਤੋਂ ਕੋਈ ਨਹੀਂ ਆਇਆ। ਉਸ ਨੂੰ ਕਿੱਦਾਂ ਦੇਖਿਆ ਜਾਵੇ? ਕਿਉਂਕਿ ਸੱਦਾ ਤੁਹਾਡੇ ਵੱਲੋਂ ਸਾਰਿਆਂ ਨੂੰ ਦਿੱਤਾ ਗਿਆ ਸੀਗਾ, ਸਾਰੇ ਤੁਹਾਡੇ ਵਜ਼ੀਰ ਜਿਹੜੇ ਨੇ ਉਹ ਕੇਂਦਰ ਦੇ ਹਰ ਮੰਤਰੀ ਤੱਕ ਗਏ ਸੀਗੇ, ਪਰ ਆਇਆ ਉਹਨਾਂ ਚੋਂ ਕੋਈ ਨਹੀਂ।
ਪਰ ਅਜੇ ਸਮਾਪਤੀ ਹੋਈ ਨਹੀਂ, ਹਜੇ ਤਾਂ ਕੱਲ ਨੂੰ ਭੋਗ ਨੇ, ਹੋ ਸਕਦਾ ਹੈ ਸੁਮੱਤ ਬਖਸ਼ ਦੇ ਪ੍ਰਮਾਤਮਾ, ਕੋਈ ਆ ਹੀ ਜਾਵੇ।
ਪੀਐਮ ਸਾਹਿਬ ਤੋਂ ਕੋਈ ਸੁਨੇਹਾ ਆਇਆ ਜੀ ਸਾਹਮਣੇ ਜੀ?
ਨਹੀਂ, ਪੀਐਮ ਸਾਹਿਬ ਨੂੰ ਅਸੀਂ ਟਾਈਮ ਮੰਗਿਆ ਸੀਗਾ, ਸ਼ਾਇਦ ਉਹ ਬਿਹਾਰ ਦੀਆਂ ਚੋਣਾਂ 'ਚ ਬਿਜੀ ਸੀ ਉਸ ਵੇਲੇ, ਤੇ ਉਹ ਉਹਨਾਂ ਨੂੰ ਇੱਕ ਮਿੰਟ ਜੀ, ਮੈਨੂੰ ਜੇ ਹੁਣ ਸਵਾਲ ਪੁੱਛਿਆ ਪਹਿਲਾਂ ਜਵਾਬ ਤਾਂ ਦੇ ਦੇਣਾ ਹੈ ਜੀ। ਨਹੀਂ, ਅਸੀਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਖਤਮ ਹੁੰਦੇ ਜਾਂਦੇ ਨਹੀਂ। ਉਹਨਾਂ ਕੋਲੇ ਟਾਈਮ ਨਹੀਂ ਸੀਗਾ। ਅਸੀਂ ਰਾਸ਼ਟਰਪਤੀ ਸਾਹਿਬਾ ਕੋਲੇ, ਮਾਨਯੋਗ ਰਾਸ਼ਟਰਪਤੀ ਜੀ ਕੋਲੇ ਗਏ ਸੀ ਸਾਰੇ ਮੁੱਖ ਮੰਤਰੀਆਂ ਨੂੰ। ਕੱਲ ਤਾਮਿਲਨਾਡੂ ਤੋਂ ਵੀ ਮੰਤਰੀ ਉਹਨਾਂ ਦੇ ਆਏ ਸੀਗੇ, ਕੱਲ ਸੁੱਖੂ ਜੀ ਵੀ ਆਏ ਸੀਗੇ, ਝਾਰਖੰਡ ਤੋਂ ਵੀ ਸੁਨੇਹੇ ਆਏ ਨੇ ਕਿ ਉਹਨਾਂ ਦੇ ਮਿਨਿਸਟਰ ਸਾਹਿਬ ਆਉਣਗੇ, ਭੋਗ ਤੇ ਆਉਣਗੇ। ਸੋ ਜਦੋਂ ਵੀ ਜਿਹਨੂੰ ਮੌਕਾ ਮਿਲਦਾ ਉਹ ਆ ਸਕਦਾ, ਰਾਤੇ ਬਰਾਤੇ ਜਦੋਂ ਆ ਜੇ, ਕਿਉਂਕਿ ਇਹ ਤਾਂ ਦਿਨ ਰਾਤ ਹੀ ਚੱਲਦਾ ਫੰਕਸ਼ਨ।
ਪਰ ਇੱਕ ਸੌ ਇਕੱਤੀਵੀਂ ਸੋਧ ਨੂੰ ਲੈ ਕੇ ਕੇਂਦਰ ਦਾ ਇੱਕ ਜ਼ਰੂਰ ਬਿਆਨ ਆਇਆ, ਕਹਿੰਦੇ ਕਿ ਇੱਕ ਸੌ ਇਕੱਤੀਵੀਂ ਸੋਧ ਨੂੰ ਲੈ ਕੇ ਅਸੀਂ ਕੋਈ ਅਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ, ਪਰ ਗੱਲ ਤਾਂ ਜ਼ਰੂਰ ਉੱਠੀ ਹੈ। ਇਸ ਸੋਧ ਨੂੰ ਕਿੱਦਾਂ ਦੇਖਾਂ? ਕਿਉਂਕਿ ਹੈ ਤਾਂ ਚੰਡੀਗੜ੍ਹ ਨੂੰ ਲੈ ਕੇ ਫਿਰ ਮਸਲਾ।
ਨਹੀਂ, ਇਹ ਬਾਅਦ ਚ ਮੁੱਕਰ ਜਾਂਦੇ ਨੇ। ਦੇਖੋ, ਬਾਅਦ ਚ ਮੁੱਕਰਨਾ ਕਿ ਅਸੀਂ ਅਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ, ਫਿਰ ਕਿਸੇ ਚਪੜਾਸੀ ਨੇ ਲੀਕ ਕਰਤੀ। ਉਹ ਜਿਹੜਾ ਏਜੰਡਾ ਆਉਂਦਾ ਹੈ ਪਾਰਲੀਮੈਂਟ ਦਾ, ਮੈਂ ਦੋ ਵਾਰੀ ਮੈਂਬਰ ਰਿਹਾ, ਏਜੰਡਾ ਆਉਂਦਾ ਉਹਦੇ ਵਿੱਚ ਸੀਗਾ, ਉਹ ਬੀਏਸੀ ਦੇ ਵਿੱਚ ਜਾਣਾ ਸੀਗਾ, ਬਿਜ਼ਨਸ ਐਡਵਾਈਜ਼ਰੀ ਕਮੇਟੀ 'ਚ, ਕਿ ਇਹ ਏਜੰਡੇ ਵਾਲੇ ਨੇ, ਬਿੱਲ ਆਉਣਗੇ ਇਸ ਵਾਰ। ਉਹ ਤਾਂ ਪਹਿਲਾਂ ਹੀ ਆ ਜਾਂਦੇ ਨੇ ਕੁਐਸਚਨ ਜਿਹੜੇ ਨੇ ਜਾਂ ਜਿਹੜੇ ਛਪਦੇ ਨੇ, ਪੰਦਰਾਂ ਦਿਨ ਪਹਿਲਾਂ ਹੀ ਕੁਐਸਚਨ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਬਾਅਦ ਚ ਕੰਪਿਊਟਰ ਨਾਲ ਉਹਦੀ ਜਿਹੜੇ ਲੱਕੀ ਡਰਾਅ ਨਿਕਲਦੇ ਨੇ, ਸਟਾਰ ਕੁਐਸਚਨ, ਅਨਸਟਾਰ ਕੁਐਸਚਨ, ਹੈਨਾ। ਸੋ ਇਹ ਬਾਅਦ ਦੇ ਵਿੱਚ ਇਹ ਕਹਿਣਾ ਨਹੀਂ ਸਾਡਾ ਕੋਈ ਇਰਾਦਾ ਨਹੀਂ ਸੀ, ਮਤਲਬ ਇਹ ਪੰਜਾਬ ਦਾ ਪ੍ਰੈਸ਼ਰ ਹੀ ਇਹ ਹੈ। ਮੈਂ ਅੱਜ ਵੀ ਇਹੀ ਗੱਲ ਕਹੀ ਹੈ ਕਿ ਨਾ ਤੁਸੀਂ ਸਾਡਾ ਟੈਂਪਰਾਮੈਂਟ ਚੈੱਕ ਕਰੋ, ਬਾਰ-ਬਾਰ ਤੁਸੀਂ ਸਾਨੂੰ ਕਦੇ ਯੂਨੀਵਰਸਿਟੀ, ਕਦੇ ਬੀਬੀਐਮਬੀ, ਕਦੇ ਚੰਡੀਗੜ੍ਹ, ਕਦੇ ਕੁਛ, ਕਦੇ ਕੁਛ, ਕਦੇ ਝਾਕੀ ਨਹੀਂ ਅਸੀਂ ਤੁਹਾਡੀ ਦਿਖਾਉਂਦੇ ਛੱਬੀ ਜਨਵਰੀ, ਕਦੇ ਪੰਦਰਾਂ ਅਗਸਤ। ਪਤਾ ਨਹੀਂ ਕਿਉਂ ਇਸ ਤਰ੍ਹਾਂ ਉਹਨਾਂ ਦੇ ਕੋਈ ਸਲਾਹਕਾਰ ਕੌਣ ਨੇ, ਪਰ ਬਾਅਦ ਚ ਮਾਫੀਆਂ ਮੰਗਣੇ ਪੈਂਦੇ, ਫਾਇਦਾ ਕੋਈ।
ਕੀਤਾ ਜਾਂ ਇਹਨੂੰ ਟਾਲਤਾ ਬਿਲਕੁਲ?
ਉਹਨਾਂ ਕਿਹਾ ਸਾਡੀ ਕੋਈ ਮਨਸ਼ਾ ਨਹੀਂ ਹੈਗੀ ਇਦਾਂ ਦੀ। ਇਹ ਕੱਲ ਉਹਨਾਂ ਦੇ, ਮੈਂ ਵੀ ਉਹਨਾਂ ਦਾ ਉਹੀ ਪੜਿਆ, ਗ੍ਰਹਿ ਮੰਤਰਾਲੇ ਦਾ ਜਿਹੜਾ ਟਵੀਟ ਜੀ।
मैं आ, पिछले कुछ महीनों से साढ़े तीन सौ साल शहीदी दिवस गुरु तेग बहादुर जी साहब जी का शहीदी दिवस मनाने के लिए कई सारी तैयारियां चल रही हैं और मैं अपने आप को सौभाग्यशाली समझता हूं कि इस मौके पे मुझे आनंदपुर साहब जी आने का मौका मिला और इन सभी समागमों में शामिल होने का मौका मिला। पंजाब सरकार की तरफ से इस पूरे मौके को सम्मान देने के लिए और श्रद्धा के साथ इसे मनाने के लिए बहुत सारे कार्यक्रम किए गए हैं। उसी के तहत आज विधानसभा का स्पेशल सत्र रखा गया था आनंदपुर साहब जी में। पहली बार चंडीगढ़ से बाहर निकल के आनंदपुर साहब में विधानसभा का सत्र हुआ और उसमें जो सबसे ऐतिहासिक फैसला लिया गया वो केवल पंजाब के तीन करोड़ लोग नहीं, मुझे लगता है दुनिया के करोड़ों करोड़ों लोगों की कई कई दशकों से मांग थी कि आनंदपुर साहब जी का गलियारा, आनंदपुर सॉरी अमृतसर का गलियारा, आनंदपुर साहब जी और तलवंडी साहबों का को होली सिटी का दर्जा दिया जाए। आज वो होली सिटी का दर्जा दिया गया है और लोगों की ये जो इतने दिनों से स्पिरिचुअल इमोशनल डिमांड थी वो डिमांड पूरी हुई है। मैं सब लोगों को बधाई देता हूँ, सभी मेंबर्स जो हैं असेंबली के उनको शुक्रिया अदा करता हूँ, उनको बहुत बहुत बधाई देता हूँ इस मौके के ऊपर। और मैं समझता हूँ कि अब ना केवल वहाँ पे नशा बिकेगा, नशा भी नहीं बिकेगा, तंबाकू भी नहीं बिकेगा, मीट भी नहीं बिकेगा, लेकिन उनके विकास के लिए और उन्हें अच्छा सुंदर शहर और जैसा भी मान साहब ने कहा जैसे वेटिकन सिटी है उस तरह से एक शानदार अच्छा शहर श्रद्धालुओं के लिए बनाने के लिए भी पंजाब सरकार पूरा काम करेगी।
अभी तख्त श्री केसगढ़ साहब हम नतमस्तक होने जा रहे हैं, तो ताकि गुरु साहब का आशीर्वाद ले सकें और कल समाप्ति तक यहीं रहेंगे। उसके बाद जो जो भी आगे का प्रोग्राम होगा, कार्यक्रम होगा, आपके साथ अपडेट कर लीजिए।